ਪੱਟ ਲਾਤਾ। ਕੁਝ ਹੀ ਚਿਰ ਬਦਲ ਕੁਝ ਹੀ ਚਿਰ ਬਾਅਦ ਫਖਸ਼ੀਅਰ ਬਾਦਸ਼ਾਹ ਦੇ ਅਧਿਕਾਰੀਆਂ ਨੇ ਫਖਸ਼ੀਅਰ ਬਾਦਸ਼ਾਹ ਦੀ ਅੱਖਾਂ 'ਚ ਕੋੜ ਦੇ ਕੇ ਉਹਨੂੰ ਰਾਜਗੱਦੀ ਤੋਂ ਲਾਹ ਕੇ ਕੈਦ ਦੇ ਵਿੱਚ ਸੁੱਟ ਕੇ ਮਾਰਿਆ। ਬਾਬਾ ਬੰਦਾ ਸਿੰਘ ਬਹਾਦਰ ਦਾ ਬਚਨ ਹੋਇਆ ਸੀ, ਇਤਿਹਾਸ ਪੜ੍ਹਦੇ ਮੁਗਲਾਂ ਦਾ ਕਦੇ, ਉਹਦੇ ਅੱਖਾਂ 'ਚ ਵੀ ਕੋੜ ਦਿੱਤੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਖਾਲਸਾ ਜੀ, ਇਸ ਪੰਜਾਬ ਦੀ ਖਾਤਰ ਸਤਿਗੁਰੂ ਪਾਤਸ਼ਾਹ ਨੇ ਚਾਰ ਪੁੱਤਰ ਵਾਰੇ, ਪਰ ਚਾਰੇ ਵਾਰ ਕੇ ਕਿਹਾ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੇ ਮੇਰਾ। ਇਸੇ ਪੰਜਾਬ ਦੀ ਖਾਤਰ ਬਾਬਾ ਬੰਦਾ ਸਿੰਘ ਬਹਾਦਰ ਨੇ ਹੱਸ ਕੇ ਆਪਣੇ ਪੁੱਤਰ ਦਾ ਕਾਲਜਾ ਮੂੰਹ ਦੇ ਵਿੱਚ ਪਵਾ ਲਿਆ। ਤੇ ਜਦੋਂ ਫਖਸ਼ੀਅਰ ਬਾਦਸ਼ਾਹ ਨੇ ਆਖਿਆ, ਬੰਦਾ ਸਿੰਘਾ, ਹੋ ਕੀ ਰਿਹਾ, ਦੇਖ ਕੇ ਤੂੰ ਆ ਹੁਣ ਕੀ ਹੋ ਰਿਹਾ ਹੈ? ਉਹ ਕਹਿੰਦਾ, ਹੋ ਰਿਹਾ ਤੈਨੂੰ ਨਹੀਂ ਪਤਾ, ਜਦੋਂ ਜਵਾਈ ਭਾਈ ਪਹਿਲੀ ਵਾਰ ਆਪਣੇ ਸਹੁਰੇ ਘਰ ਢੁਕਦਾ ਹੈ ਤੇ ਸਭ ਤੋਂ